ਕੀ ਤੁਹਾਡੇ ਵੀ ਵਾਲ ਝੜ ਰਹੇ ਹਨ, ਟੁੱਟ ਰਹੇ ਹਨ ਤੇ ਜਦੋਂ ਵੀ ਤੁਸੀਂ ਕੰਘੀ ਕਰਦੇ ਹੋ, ਕੰਘੀ ਦੇ ਵਿੱਚ ਵਾਲ ਆ ਰਹੇ ਹਨ? ਦੋਸਤੋ, ਅੱਜ ਆਪਾਂ ਵਾਲਾਂ ਦੇ ਝੜਨ ਟੁੱਟਣ ਦੇ ਬਾਰੇ ਗੱਲ ਕਰਾਂਗੇ ਅਤੇ ਦੱਸਾਂਗੇ ਇਸ ਦਾ ਕੀ ਸਹੀ ਇਲਾਜ ਹੈ, ਕਿਉਂਕਿ ਸਰੀਰ ਦੀ ਖੂਬਸੂਰਤੀ ਵਾਲਾਂ ਦੇ ਨਾਲ ਹੁੰਦੀ ਹੈ ਤੇ ਜਿਸ ਲੇਡੀਜ਼ ਦੇ ਵਾਲ ਬਹੁਤ ਹੀ ਜ਼ਿਆਦਾ ਛੋਟੇ ਹੋ ਜਾਂਦੇ ਹਨ, ਉਹਨਾਂ ਦੀ ਖੂਬਸੂਰਤੀ ਵੀ ਖਤਮ ਹੋ ਜਾਂਦੀ ਹੈ ਤੇ ਵਾਲਾਂ ਨਾਲ ਹੀ ਸਰੀਰ ਦੀ ਖੂਬਸੂਰਤੀ ਹੁੰਦੀ ਹੈ। ਤੇ ਅੱਜ ਕੱਲ੍ਹ ਇਹ ਸਮੱਸਿਆ ਹਰ ਘਰ ਦੇ ਵਿੱਚ ਬਣ ਚੁੱਕੀ ਹੈ। ਕਈ ਤਰ੍ਹਾਂ ਦੇ ਸਾਬਣ, ਸ਼ੈਂਪੂ, ਤੇਲ, ਬਹੁਤ ਸਾਰੀ ਚੀਜ਼ਾਂ ਆਪਾਂ ਯੂਜ਼ ਕਰਦੇ ਹਾਂ, ਪਰ ਫਿਰ ਵੀ ਇਹ ਪ੍ਰੋਬਲਮ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਜਿਸ ਜੋ ਘਟਣ ਦਾ ਬਿਲਕੁਲ ਵੀ ਨਾਮ ਨਹੀਂ ਲੈ ਰਹੀ। ਤੇ ਅੱਜ ਅਸੀਂ ਤੁਹਾਨੂੰ ਦੱਸਾਂਗੇ, ਜੇ ਤੁਹਾਡੇ ਵਾਲ ਝੜ ਰਹੇ ਹਨ, ਟੁੱਟ ਰਹੇ ਹਨ, ਤੁਸੀਂ ਵੀ ਇਸ ਨੂੰ ਰੋਕਣਾ ਚਾਹੁੰਦੇ ਹੋ, ਤੇ ਅਸੀਂ ਤੁਹਾਨੂੰ ਅੱਜ ਇੱਕ ਇਹੋ ਜਿਹਾ ਤਰੀਕਾ ਦੱਸਾਂਗੇ ਜਿਸ ਨਾਲ ਤੁਹਾਡੇ ਵਾਲ ਇਹ ਬਿਲਕੁਲ ਹੀ ਟੁੱਟਣੇ ਝੜਨੇ ਬੰਦ ਹੋ ਜਾਣਗੇ। ਤੇ ਇਸ ਨੂੰ ਸਹੀ ਕਰਨ ਵਾਸਤੇ ਆਪਾਂ ਹਰ ਤਰ੍ਹਾਂ ਦੀ ਕੋਸ਼ਿਸ਼ ਕਰ ਚੁੱਕੇ ਹਾਂ, ਪਰ ਫਿਰ ਵੀ ਵਾਲ ਝੜਨੇ ਟੁੱਟਣੇ ਬੰਦ ਨਹੀਂ ਹੋਏ। ਤੇ ਤੁਹਾਡੇ ਵਾਸਤੇ ਸਾਡੀ ਸੰਸਥਾ ਨੇ ਇੱਕ ਆਯੁਰਵੈਦਿਕ ਇਹੋ ਜਿਹਾ ਨੁਸਖਾ ਤਿਆਰ ਕੀਤਾ ਹੈ, ਜਿਸ ਦੇ ਯੂਜ਼ ਕਰਨ ਦੇ ਨਾਲ ਲੱਖਾਂ ਹੀ ਲੇਡੀਜ਼ਾਂ ਨੇ ਅਤੇ ਬੰਦਿਆਂ ਨੇ ਆਪਣੇ ਵਾਲ ਟੁੱਟਣ ਤੋਂ, ਝੜਨ ਤੋਂ ਬਚਾਏ ਹਨ। ਤੇ ਹੁਣ ਵਾਰੀ ਤੁਹਾਡੀ ਹੈ, ਤੁਹਾਨੂੰ ਨਿਰਾਸ਼ ਹੋਣ ਦੀ ਬਿਲਕੁਲ ਵੀ ਲੋੜ ਨਹੀਂ ਹੈ। ਤੁਹਾਨੂੰ ਅਸੀਂ ਇੱਕ ਅਜਿਹੋ ਜਿਹਾ ਨੁਸਖਾ ਦੇਵਾਂਗੇ ਜਿਸ ਨੂੰ ਰਾਤ ਨੂੰ ਸੌਂਦੇ ਟਾਈਮ ਤੁਸੀਂ ਸਿਰਫ ਇੱਕ ਚਮਚਾ ਉਸ ਦਵਾਈ ਦਾ ਲੈਣਾ ਹੈ ਅਤੇ ਤੁਸੀਂ ਦੇਖੋਗੇ ਇੱਕ ਹਫ਼ਤੇ ਦੇ ਵਿੱਚ ਹੀ ਤੁਹਾਡੇ ਵਾਲ ਝੜਨੇ ਟੁੱਟਣੇ ਬੰਦ ਹੋ ਜਾਣਗੇ, ਜੋ ਬਹੁਤ ਹੀ ਸ਼ਕਤੀਸ਼ਾਲੀ ਜੜੀ ਬੂਟੀਆਂ ਦੇ ਨਾਲ ਤਿਆਰ ਕੀਤਾ ਗਿਆ ਹੈ, ਬਹੁਤ ਹੀ ਸ਼ੋਧ ਦੇ ਨਾਲ ਤਿਆਰ ਕੀਤਾ ਗਿਆ ਹੈ। ਤੇ ਇਸ ਨੁਸਖੇ ਨੂੰ ਕਈ ਲੋਕੀ ਅਜਮਾ ਚੁੱਕੇ ਹਨ। ਤੇ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਵਾਲ ਝੜਨੇ ਬੰਦ ਹੋ ਜਾਣ, ਟੁੱਟਣੇ ਬੰਦ ਹੋ ਜਾਣ, ਤੇ ਤੁਸੀਂ ਵੀ ਹਰ ਤਰ੍ਹਾਂ ਦੀ ਦਵਾਈ ਖਾ ਕੇ, ਹਰ ਤਰ੍ਹਾਂ ਦਾ ਤੇਲ ਲਗਾ ਕੇ, ਘਰੇਲੂ ਨੁਸਖੇ ਯੂਜ਼ ਕਰਕੇ ਥੱਕ ਚੁੱਕੇ ਹੋ, ਤੇ ਇੱਕ ਵਾਰੀ ਸਾਡੇ ਕਹੇ ਅਨੁਸਾਰ ਸਾਡਾ ਇਹ ਨੁਸਖਾ ਇੱਕ ਵਾਰੀ ਅਜਮਾ ਕੇ ਦੇਖੋ, ਤੁਸੀਂ ਨਿਰਾਸ਼ ਨਹੀਂ ਹੋਵੋਗੇ। ਤੁਹਾਡੇ ਵਾਲ ਬਿਲਕੁਲ ਹੀ ਝੜਨੇ ਟੁੱਟਣੇ ਬੰਦ ਹੋ ਜਾਣਗੇ ਅਤੇ ਫਿਰ ਮੁੜ ਤੋਂ ਉਹੀ ਗਰੋਥ ਆ ਜਾਵੇਗੀ ਜਿਹੜੀ ਤੁਸੀਂ ਚਾਹੁੰਦੇ ਹੋ। ਤੇ ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।